ਇਸ ਬਾਣੀ ਦੀ ਜਿਹੜੀ ਉਥਾਨਕਾ ਹੈ, ਇਤਿਹਾਸ ਕਹਿੰਦਾ ਸਿੱਖ ਕੌਮ ਦੇ ਮਹਾਨ ਗੁਰਸਿੱਖ ਬਾਬਾ ਬੁੱਢਾ ਜੀ ਸਮੂਹ ਸੰਗਤ ਦੇ ਨਾਲ ਮਿਲ ਕੇ ਧੰਨ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਕੋਲ ਆਉਂਦੇ ਨੇ। ਆ ਕੇ ਬੇਨਤੀ ਕਰਦੇ ਨੇ, ਪਾਤਸ਼ਾਹ, ਕਿ ਤਕਰੀਬਨ ਹਰ ਇੱਕ ਮਨੁੱਖ ਜਿਹੜਾ ਹੈ ਉਹ ਆਪਣੇ ਜੀਵਨ ਦੇ 24 ਘੰਟਿਆਂ ਵਿੱਚੋਂ 24,000 ਸਵਾਸਾਂ ਦੇ ਵਿੱਚੋਂ ਦਿਨ ਰਾਤ ਪਰਮਾਤਮਾ ਨੂੰ ਚੇਤੇ ਨਹੀਂ ਕਰ ਸਕਦਾ, ਕਿਉਂਕਿ ਜ਼ਿਆਦਾਤਰ ਲੋਕ ਗ੍ਰਸਤੀ ਜੀਵਨ ਵਾਲੇ ਨੇ, ਕੰਮਾਂ ਕਾਰਾਂ ਵਾਲੇ ਨੇ। ਪਾਤਸ਼ਾਹ, ਕੋਈ ਐਸੀ ਬਾਣੀ ਦੀ ਬਖਸ਼ਿਸ਼ ਕਰੋ ਵੀ ਸਿੱਖ ਉਹਨੂੰ ਕੁਝ ਸਮੇਂ ਦੇ ਵਿੱਚ ਪੜ੍ਹੇ ਤੇ ਉਹਦੇ 24 ਘੰਟੇ ਸਫਲ ਹੋ ਜਾਣ। ਜਿਸ ਬਾਣੀ ਨੂੰ ਸਿੱਖ ਕੁਝ ਸਮੇਂ ਦੇ ਵਿੱਚ ਪੜ੍ਹੇ ਤੇ ਜੋ ਉਹ ਇੱਕ ਦਿਨ ਦੇ ਵਿੱਚ 24,000 ਦੇ ਕਰੀਬ ਸਵਾਸ ਲੈਂਦਾ, ਉਹ ਸਾਰੇ ਦੇ ਸਾਰੇ ਸਫਲ ਹੋ ਜਾਣ। ਮੈਂ ਸੰਖੇਪ 'ਚ ਬੇਨਤੀ ਕਰਾਂ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਭਾਈ ਗੁਰਦਾਸ ਜੀ ਨੂੰ ਲਿਖਾਰੀ ਲਾ ਕੇ ਤੇ ਸਰੋਵਰ ਦੇ ਕੰਢੇ ਤੇ ਬੈਠ ਕੇ ਸਤਿਗੁਰੂ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸੁਖਮਨੀ ਸਾਹਿਬ ਦੀ ਬਾਣੀ ਨੂੰ ਰਚਨਾ ਕੀਤਾ। ਔਰ ਸਾਡੇ ਵਿਦਵਾਨਾਂ ਨੇ, ਗੁਰਮੁਖ ਪਿਆਰਿਆਂ ਨੇ ਇਸ ਬਾਣੀ ਦੀ ਜਦੋਂ ਵਿਚਾਰ ਕੀਤੀ, ਇਸ ਬਾਣੀ ਨੂੰ ਘੋਖ ਕੇ ਵੇਖਿਆ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਇੰਨੀ ਬਖਸ਼ਿਸ਼ ਕੀਤੀ ਵੀ ਇਸ ਬਾਣੀ ਦੇ ਅੰਦਰ 24 ਸ਼ਲੋਕ, 24 ਅਸ਼ਟਪਦੀਆਂ ਤੇ ਜਦੋਂ ਅੱਖਰਾਂ ਦੀ ਗਿਣਤੀ ਕੀਤੀ ਗਈ ਉਹ ਅੱਖਰ ਵੀ 24,000 ਹੀ ਨੇ, ਕਿਉਂਕਿ ਜੋ ਅਸੀਂ ਇੱਕ ਦਿਨ ਦੇ ਵਿੱਚ ਸਵਾਸ ਲੈਂਦੇ ਹਾਂ ਉਹਨਾਂ ਦੀ ਗਿਣਤੀ 24,000 ਹੈ। ਵਿਗਿਆਨ ਵੀ, ਸਾਇੰਸ ਵੀ ਇਸ ਗੱਲ ਨੂੰ ਮੰਨਦੀ ਹੈ ਵੀ ਤਕਰੀਬਨ 24,000 ਸਵਾਸ ਇੱਕ ਦਿਨ ਦੇ ਵਿੱਚ ਤੇ ਰਾਤ ਦੇ ਵਿੱਚ ਮਨੁੱਖ ਜਿਹੜਾ 24 ਘੰਟਿਆਂ ਦੇ ਵਿੱਚ ਉਹ ਲੈਂਦਾ ਹੈ। 24,000 ਅੱਖਰ ਰੱਖਣ ਦਾ ਭਾਵ ਵੀ ਇਹ ਹੈ ਵੀ ਜੇ ਕੋਈ ਸਿੱਖ ਭਾਵਨਾ ਦੇ ਨਾਲ ਇਸ ਬਾਣੀ ਦਾ ਪਾਠ ਕਰੇ, ਇੱਕ ਇੱਕ ਅੱਖਰ ਉਸ ਮਨੁੱਖ ਦੇ ਇੱਕ ਇੱਕ ਸਵਾਸ ਨੂੰ ਸਫਲ ਬਣਾ ਸਕਦਾ ਹੈ। ਇਹ ਇਸ ਬਾਣੀ ਦੀ ਬੜੀ ਵੱਡੀ ਮਹਿਮਾ ਹੈ। ਤੇ ਇਸ ਬਾਣੀ ਦਾ ਜਿਹੜਾ ਨਾਮ ਹੈ ਸੁਖਮਨੀ, ਇਹਦਾ ਅਰਥ ਚਲੋ ਕੁਝ ਵਿਦਵਾਨਾਂ ਨੇ ਕੀਤਾ ਵੀ ਇਹਨੂੰ ਸੁੱਖਾਂ ਦੀ ਮਣੀ ਕਿਹਾ ਗਿਆ ਹੈ। ਮਣੀ ਸ਼ਬਦ ਜਿਹੜਾ ਹੈ ਇਹਨਾਂ ਗੁਰਮੁਖੋ ਮਣੀ ਦੇ ਵਿੱਚ ਕੁਝ ਗੁਣ ਹੁੰਦੇ ਨੇ। ਸੱਪ ਦੇ ਕੋਲ ਮਣੀ ਹੁੰਦੀ ਹੈ ਤੇ ਕਹਿੰਦੇ ਜਦੋਂ ਰਾਤ ਦੇ ਹਨੇਰੇ ਦੇ ਵਿੱਚ ਸੱਪ ਨੂੰ ਭੁੱਖ ਲੱਗਦੀ ਹੈ ਨਾ, ਉਹ ਆਪਣੇ ਸਿਰ ਤੋਂ ਮਣੀ ਉਤਾਰ ਕੇ ਉਸ ਹਨੇਰੇ ਦੇ ਵਿੱਚ ਰੱਖ ਦਿੰਦਾ ਹੈ ਤੇ ਉਸ ਮਣੀ ਦੇ ਚਾਨਣ ਦੇ ਉੱਪਰ ਜੋ ਵੀ ਕੀੜੇ ਮਕੌੜੇ ਆਉਂਦੇ ਨੇ ਉਹਨੂੰ ਖਾ ਕੇ ਉਹ ਫਿਰ ਆਪਣੀ ਭੁੱਖ ਮਿਟਾ ਲੈਂਦਾ ਹੈ। ਮਹਾਰਾਜ ਜੀ ਇਸ ਬਾਣੀ ਦੇ ਅੰਦਰ ਵੀ ਮਣੀ ਦਾ ਉਹ ਗੁਣ ਭਰਦੇ ਨੇ। ਕੋਈ ਮਨੁੱਖ ਹਨੇਰੇ ਦੇ ਵਿੱਚ, ਅਗਿਆਨਤਾ ਦੇ ਹਨੇਰੇ ਦੇ ਵਿੱਚ ਅੰਦਰ ਦੀ ਭੁੱਖ ਦੂਰ ਕਰਨੀ ਚਾਹੁੰਦਾ ਹੈ, ਮਹਾਰਾਜ ਕਹਿੰਦੇ ਇਸ ਸੁੱਖਾਂ ਦੀ ਮਣੀ ਗੁਰਬਾਣੀ ਨਾਲ ਜੁੜ ਜਾਏ। ਜਿਵੇਂ ਮਣੀ ਕਹਿੰਦੇ ਸੱਪ ਦੀ ਭੁੱਖ ਮਿਟਾਉਣ ਵਿੱਚ ਉਹਦੀ ਸਹਾਇਤਾ ਕਰਦੀ ਹੈ, ਇਹ ਸੁਖਮਨੀ ਸਾਹਿਬ ਦੀ ਬਾਣੀ ਬੰਦੇ ਦੇ ਅੰਦਰ ਦੀ ਭੁੱਖ ਨੂੰ ਮਿਟਾ ਦੇਗੀ ਜੇ ਭਾਵਨਾ ਨਾਲ ਸੁਣ ਲਏ, ਪੜ੍ਹ ਲਏ, ਵਿਚਾਰ ਲਏ। ਦੂਸਰਾ ਮਣੀ ਦਾ ਗੁਣ ਹੁੰਦਾ ਹੈ ਵੀ ਜੇਕਰ ਕਿਸੇ ਮਨੁੱਖ ਨੂੰ ਸੱਪ ਕੱਟ ਲਏ ਤੇ ਕਹਿੰਦੇ ਜਿਸ ਥਾਂ ਦੇ ਉੱਪਰ ਸੱਪ ਨੇ ਕੱਟਿਆ ਉਸ ਥਾਂ ਤੇ ਜੇ ਮਣੀ ਛੁਹਾ ਦਿੱਤੀ ਜਾਏ ਤੇ ਮਣੀ ਉਸ ਮਨੁੱਖ ਦਾ ਸਾਰਾ ਜ਼ਹਿਰ ਚੂਸ ਲੈਂਦੀ ਹੈ, ਭਾਵ ਮਨੁੱਖ ਨੂੰ ਮਰਨ ਤੋਂ ਬਚਾ ਲੈਂਦੀ ਹੈ। ਮਨੁੱਖ ਦੇ ਅੰਦਰ ਵਿਕਾਰਾਂ ਦਾ ਜ਼ਹਿਰ ਹੈ, ਨਿੰਦਿਆ ਦਾ ਜ਼ਹਿਰ ਹੈ, ਈਰਖਾ ਦਾ ਜ਼ਹਿਰ ਹੈ। ਧੰਨ ਗੁਰੂ ਅਰਜਨ ਦੇਵ ਦੀ ਬਾਣੀ ਸੁਖਮਨੀ ਸਾਹਿਬ ਉਹ ਮਣੀ ਹੈ। ਮਹਾਰਾਜ ਕਹਿੰਦੇ ਬੰਦੇ ਦੇ ਅੰਦਰ ਜਿਹੜੀ ਵਿਸ਼ੇ ਵਿਕਾਰਾਂ ਦੀ ਜ਼ਹਿਰ ਹੈ, ਔਗਣਾਂ ਦੀ ਜ਼ਹਿਰ ਹੈ, ਜਦੋਂ ਕੋਈ ਸਿੱਖ ਇਸ ਬਾਣੀ ਨਾਲ ਜੁੜਦਾ ਹੈ ਉਹਦੇ ਅੰਦਰ ਦੀ ਸਾਰੀ ਜ਼ਹਿਰ ਨੂੰ ਕੱਢ ਕੇ ਇਹ ਬਾਣੀ ਬਾਹਰ ਸੁੱਟ ਦਿੰਦੀ ਹੈ। ਧੰਨ ਗੁਰੂ ਅਰਜਨ ਦੇਵ ਜਦੋਂ ਇਸ ਬਾਣੀ ਨੂੰ ਰਚਦੇ ਨੇ, ਮਹਾਰਾਜ ਜੀ ਨੇ ਗੌੜੀ ਰਾਗ ਦੇ ਅੰਦਰ ਇਸ ਬਾਣੀ ਨੂੰ ਰੱਖਿਆ। ਇਹ ਗੁਰੂ ਗ੍ਰੰਥ ਸਾਹਿਬ ਦੇ 31 ਰਾਗਾਂ ਦੇ ਵਿੱਚੋਂ ਇੱਕ ਰਾਗ ਹੈ ਗੌੜੀ। ਮਹੱਲਾ ਪੰਜਵਾਂ ਦਾ ਅਰਥ ਹੈ ਪੰਚਮ ਪਾਤਸ਼ਾਹ, ਭਾਵ ਧੰਨ ਗੁਰੂ ਅਰਜਨ ਦੇਵ ਮਹਾਰਾਜ। ਔਰ ਇਹ ਬਾਣੀ ਰਚਨ ਤੋਂ ਪਹਿਲਾਂ ਸਤਿਗੁਰੂ ਸਾਹਿਬ ਨੇ ਅਕਾਲ ਪੁਰਖ ਨੂੰ ਚੇਤੇ ਕੀਤਾ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਇੱਕ ਅਕਾਲ ਪੁਰਖ ਪਰਮੇਸ਼ਰ, ਜਿਹਦੇ ਵਰਗੀ ਦੂਜੀ ਸ਼ੈ ਦੁਨੀਆ ਵਿੱਚ ਹੈ ਕੋਈ ਨਹੀਂ। ਇੱਕ ਦਾ ਭਾਵ ਹੈ ਵੀ ਇਹ ਇੱਕੋ ਹੀ ਹੈ, ਇਹਦੇ ਵਰਗਾ ਦੂਜਾ ਕੋਈ ਹੋਰ ਸੰਸਾਰ ਤੇ ਨਾ ਅੱਜ ਤੱਕ ਸੀ, ਨਾ ਅੱਜ ਦੇ ਸਮੇਂ ਵਿੱਚ ਹੈ ਤੇ ਨਾ ਆਉਣ ਵਾਲੇ ਸਮੇਂ ਦੇ ਵਿੱਚ ਅੱਗੇ ਜਾ ਕੇ ਹੋਏਗਾ। ਇਸੇ ਲਈ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਜਦੋਂ ਇੱਕ ਓੰਕਾਰ ਉਚਾਰਨ ਕੀਤਾ ਤੇ ਮਹਾਰਾਜ ਜੀ ਨੇ ਇਹਨੂੰ ਗੁਰਮੁਖੀ ਦੇ ਵਿੱਚ ਅੰਕ ਦੇ ਵਿੱਚ ਲਿਖਿਆ। ਇਹ ਨਹੀਂ ਲਿਖਿਆ ਵੀ ਈੜੀ ਨੂੰ ਸਿਹਾਰੀ ਉੱਤੇ ਆਦਿਕ ਤੇ ਕੱਕਾ ਇੱਕ, ਉਹਨਾਂ ਨੇ ਅੰਕ ਵਰਤਿਆ। ਅੰਕ ਦਾ ਕਿਉਂਕਿ ਅਰਥ ਕਦੇ ਵੀ ਬਦਲਦਾ ਨਹੀਂ ਹੁੰਦਾ, ਸ਼ਬਦ ਦਾ ਅਰਥ ਬਦਲਿਆ ਜਾ ਸਕਦਾ ਹੈ। ਅੰਕ ਭਾਵ ਗਿਣਤੀ ਦਾ ਅੱਖਰ। ਅੱਜ ਤੋਂ ਹਜ਼ਾਰਾਂ ਸਦੀਆਂ ਪਹਿਲਾਂ ਵੀ ਇੱਕ ਦਾ ਮਤਲਬ ਇੱਕ ਹੀ ਸੀ, ਅੱਜ ਤੋਂ ਹਜ਼ਾਰਾਂ ਸਦੀਆਂ ਬਾਅਦ ਵੀ ਇੱਕ ਦਾ ਅਰਥ ਇੱਕ ਹੀ ਰਹੇਗਾ। ਅੰਕ ਦੇ ਅਰਥ ਕਦੇ ਨਹੀਂ ਬਦਲਨੇ।
ਪੰਜਾਬੀ ਵਿੱਚ ਲਿਖੇ ਹੋਏ ਸ਼ਬਦ ਦੇ ਅਰਥ ਨੂੰ ਬਦਲਿਆ ਜਾ ਸਕਦਾ ਹੈ। ਆਪਾਂ ਰਹਿਰਾਸ ਸਾਹਿਬ ਵਿੱਚ ਇੱਕ ਸ਼ਬਦ ਪੜ੍ਹਦੇ ਹਾਂ ਮਹਾਰਾਜ ਜੀ ਦਾ। ਪਾਤਸ਼ਾਹ ਕਹਿੰਦੇ, ਤੇਰੀ ਭਗਤ ਤੇਰੀ ਭਗਤ ਭੰਡਾਰ ਜੀ ਭਰੇ ਬੇਅੰਤ ਬੇਅੰਤਾ, ਤੇਰੇ ਭਗਤ ਤੇਰੇ ਭਗਤ ਸਲਾਹਣ ਤੁਧ ਜੀ ਹਰ ਅਨਕ ਅਨੇਕ ਅਨੰਤਾ। ਹੁਣ ਧਿਆਨ ਦੇਣਾ, ਦੋਨੋਂ ਪੰਕਤੀਆਂ ਦੇ ਵਿੱਚ ਭਗਤ ਸ਼ਬਦ ਆਇਆ, ਪਰ ਦੋਨਾਂ ਵਿੱਚ ਭਗਤ ਦਾ ਸ਼ਬਦ ਦਾ ਅਰਥ ਭਗਤ ਨਹੀਂ ਹੈ। ਪਹਿਲੀ ਪੰਕਤੀ ਦੇ ਵਿੱਚ ਆਉਂਦਾ ਤੇਰੀ ਭਗਤ ਤੇਰੀ ਭਗਤ, ਜਿੱਥੇ ਭਗਤ ਦਾ ਅਰਥ ਹੈ ਭਗਤੀ। ਦੂਸਰੇ ਸ਼ਬਦ 'ਚ ਵਰਤਿਆ ਤੇਰੇ ਭਗਤ, ਉੱਥੇ ਅਰਥ ਭਗਤੀ ਨਹੀਂ ਹੈ, ਉੱਥੇ ਅਰਥ ਹੈ ਭਗਤੀ ਕਰਨ ਵਾਲਾ, ਭਾਵ ਭਗਤ। ਵੀ ਅੱਖਰ ਇੱਕੋ ਹੀ ਹੈ, ਪੰਜਾਬੀ ਦਾ ਸ਼ਬਦ ਹੈ, ਪਰ ਦੋਨਾਂ ਪੰਕਤੀਆਂ ਵਿੱਚ ਅਰਥ ਉਹਦੇ ਅਲੱਗ-ਅਲੱਗ ਨੇ, ਕਿਉਂਕਿ ਪੰਜਾਬੀ ਵਿੱਚ ਗੁਰਮੁਖੀ ਵਿੱਚ ਲਿਖੇ ਹੋਏ ਸ਼ਬਦ ਦੇ ਅਰਥ ਨੂੰ ਬਦਲਿਆ ਜਾ ਸਕਦਾ ਹੈ ਤੇ ਬਦਲਦਾ ਵੀ ਹੈ। ਅੰਕ ਜਿਹੜਾ ਗਣਿਤ ਭਾਸ਼ਾ ਵਿੱਚ ਲਿਖ ਦਿੱਤਾ ਜਾਂਦਾ, ਉਹਦਾ ਅਰਥ ਕਦੇ ਬਦਲਦਾ ਨਹੀਂ ਹੁੰਦਾ। ਇਸ ਵਾਸਤੇ ਧੰਨ ਗੁਰੂ ਨਾਨਕ ਸਾਹਿਬ ਨੇ ਕਿਹਾ, ਸਮਾਂ ਬੜਾ ਭਿਆਨਕ ਆਉਣਾ ਹੈ। ਇਹ ਦੂਰ ਅੰਦੇਸ਼ੀ ਸੀ ਗੁਰੂ ਨਾਨਕ ਸਾਹਿਬ ਦੀ। ਮਹਾਰਾਜ ਜੀ ਨੇ ਇਹ ਪੰਜਾਬੀ ਦਾ ਇੱਕ ਨਹੀਂ ਲਿਖਿਆ, ਅੰਕ ਦਾ ਇੱਕ ਤਾਂ ਲਿਖਿਆ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਆਉਣ ਵਾਲੇ ਸਮੇਂ ਵਿੱਚ ਐਸੇ ਮੂਰਖ ਲੋਕ ਕਲਯੁਗ ਵਿੱਚ ਪੈਦਾ ਹੋਣਗੇ, ਜੇ ਮੈਂ ਇੱਕ ਸ਼ਬਦ ਪੰਜਾਬੀ ਵਿੱਚ ਲਿਖ ਦਿੱਤਾ ਤੇ ਇਹਨਾਂ ਨੇ ਈਡੀ ਦੀ ਸਿਹਾਰੀ ਕਿਸੇ ਦੇਵਤੇ ਨਾਲ ਜੋੜ ਦੇਣੀ ਹੈ, ਈੜੀ ਦਾ ਅਰਥ ਕਿਸੇ ਦੇਵਤੇ ਨਾਲ ਜੋੜ ਦੇਣਾ, ਕੱਕੇ ਨਾਲ ਕਿਸੇ ਨੂੰ ਜੋੜ ਦੇਣਾ, ਇੱਦਾਂ ਇੱਕ ਪਰਮਾਤਮਾ ਦੀ ਕਈ ਤਰ੍ਹਾਂ ਦੀ ਇਹਨਾਂ ਨੇ ਵਿਆਖਿਆ ਕਰ ਦੇਣੀ ਹੈ, ਜਦ ਕਿ ਉਹ ਇੱਕੋ ਹੀ ਹੈ। ਇਸ ਵਾਸਤੇ ਉਹਨਾਂ ਨੇ ਅੰਕ ਹੀ ਪਾ ਕੇ ਕੰਮ ਹੀ ਨਿਪਟਾ ਦਿੱਤਾ, ਕਿਉਂਕਿ ਅੰਕ ਦਾ ਅਰਥ ਕਦੇ ਬਦਲਦਾ ਨਹੀਂ ਹੁੰਦਾ। ਉਹਦਾ ਭਾਵ ਹੈ ਵੀ ਇੱਕ ਪਰਮਾਤਮਾ ਅਦੁੱਤੀ, ਜਿਹਦੇ ਵਰਗਾ ਦੂਜਾ ਸੰਸਾਰ ਵਿੱਚ ਹੈ ਕੋਈ ਨਹੀਂ। ਇਸ ਵਾਸਤੇ ਮਹਾਰਾਜ ਕਹਿੰਦੇ ਸਤਿਗੁਰ ਪ੍ਰਸਾਦ, ਜੋ ਸੱਚੇ ਗੁਰੂ ਦੀ ਕਿਰਪਾ ਦੇ ਨਾਲ ਪ੍ਰਾਪਤ ਹੁੰਦਾ ਹੈ।